ਨਾਲ ਜਲੰਧਰ ਤੋਂ ਸਾਡੇ ਸਹਿਯੋਗੀ ਜੁੜੇ ਨੇ। ਕਮਲ, ਕੀ ਅਪਡੇਟ, ਕਿੰਨੇ ਵਜੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਰਮਨ ਨੂੰ?
ਬਿਲਕੁਲ ਗਗਨ, ਦੇਖੋ, ਖਾਸ ਤੌਰ ਤੇ ਜੋ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਵੱਲੋਂ ਬੀਤੇ ਦਿਨ ਹੀ ਗ੍ਰਿਫਤਾਰ ਕੀਤਾ ਗਿਆ, ਉਸ ਮਾਮਲੇ ਦੇ ਵਿੱਚ ਅੱਜ ਵਿਧਾਇਕ ਰਮਨ ਅਰੋੜਾ ਨੂੰ ਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਹਾਲਾਂਕਿ ਹਜੇ ਤੱਕ ਸਮਾਂ ਜਿਹੜਾ ਸਾਹਮਣੇ ਨਹੀਂ ਆਇਆ, ਪਰ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਆਸ-ਪਾਸ ਇਸ ਸਮੇਂ ਦੇ ਦਰਮਿਆਨ ਜਿਹੜਾ ਕਿ ਰਮਨ ਅਰੋੜਾ ਹੋਰਾਂ ਨੂੰ ਪੇਸ਼ ਕੀਤਾ ਜਾ ਸਕਦਾ ਤੇ ਵਿਜੀਲੈਂਸ ਵੱਲੋਂ ਇੱਕ ਰਿਮਾਂਡ ਦੀ ਮੰਗ ਹੈ ਜਿਹੜੀ ਅੱਜ ਕਿਸੇ ਦੇ ਕੋਰਟ ਦੇ ਵਿੱਚ ਕੀਤੀ ਜਾਏਗੀ, ਕਿਉਂਕਿ ਬਹੁਤ ਸਾਰੇ ਖੁਲਾਸੇ ਹੋਣ ਦੀ ਸੰਭਾਵਨਾ ਰਮਨ ਅਰੋੜਾ ਹੋਰਾਂ ਤੋਂ ਜਿਹੜੀ ਵਿਜੀਲੈਂਸ ਨੂੰ ਜਾਪ ਰਹੀ ਹੈ, ਕਿਉਂਕਿ ਪਚੱਤਰ ਤੋਂ ਅੱਸੀ ਦੇ ਤਕਰੀਬਨ ਜਿਹੜੇ ਨੋਟਸ ਨੇ ਉਹ ਬਰਾਮਦ ਕੀਤੇ ਗਏ ਨੇ। ਇਹ ਜੋ ਕਹਿ ਸਕਦੇ ਆ ਕੈਸ਼ ਹੈ ਉਹ ਬਰਾਮਦ ਕੀਤਾ ਗਿਆ, ਸੋਨਾ ਜਿਹੜਾ ਉਹ ਬਰਾਮਦ ਕੀਤਾ ਗਿਆ, ਗੋਲਡ ਜਿਹੜਾ ਬਰਾਮਦ ਕੀਤਾ ਗਿਆ। ਤਾਂ ਕਾਫੀ ਚੀਜ਼ਾਂ ਜਿਹੜੀਆਂ ਕਹਿ ਸਕਦੇ ਆ ਰਮਨ ਅਰੋੜਾ ਹੋਰਾਂ ਦੇ ਰਿਹਾਇਸ਼ ਤੋਂ ਜਿਸ ਸਮੇਂ ਕਹਿ ਸਕਦੇ ਆ ਵਿਜੀਲੈਂਸ ਵੱਲੋਂ ਉਹ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਸੀ, ਛਾਪੇਮਾਰੀ ਕੀਤੀ ਜਾ ਰਹੀ ਸੀ, ਉਸ ਸਮੇਂ ਬਰਾਮਦ ਹੋਈਆਂ ਨੇ। ਅਤੇ ਉੱਥੇ ਖਾਸ ਤੌਰ ਤੇ ਜੋ ਅਸਿਸਟੈਂਟ ਟਾਊਨ ਪਲੈਨਰ ਸੀਗਾ ਏਟੀਪੀ ਇਹ ਸੁਖਦੇਵ ਵਸ਼ਿਸ਼ਟ, ਉਸ ਤੋਂ ਲਗਾਤਾਰ ਜਿਹੜੀ ਕਹਿ ਸਕਦੇ ਪਹਿਲਾਂ ਪੁੱਛ ਪੜਤਾਲ ਕੀਤੀਆਂ ਗਈਆਂ। ਪੁੱਛ ਪੜਤਾਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ ਕਿ ਜੋ ਨੋਟਸ ਲੋਕਾਂ ਨੂੰ ਕੱਢੇ ਜਾਂਦੇ ਸਨ ਕਿ ਤੁਹਾਡੀ ਜਿਹੜੀ ਰਿਹਾਇਸ਼ ਹੈ ਉਹ ਗਲਤ ਤਰੀਕੇ ਦੇ ਨਾਲ ਬਣਾਈ ਗਈ ਹੈ, ਨਜਾਇਜ਼ ਤਰੀਕੇ ਦੇ ਨਾਲ ਬਣਾਈ ਗਈ ਹੈ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਇਹ ਉਹਨਾਂ ਨੋਟਸਾਂ ਦੇ ਜਦੋਂ ਕਹਿ ਸਕਦੇ ਕੋਈ ਵਿਅਕਤੀ ਉਸ ਏਟੀਪੀ ਕੋਲ ਪਹੁੰਚਦਾ ਸੀਗਾ ਤਾਂ ਉਹ ਸਿੱਧਾ ਵਿਅਕਤੀ ਨੂੰ ਜਿਹੜਾ ਕਹਿ ਸਕਦੇ ਵਿਧਾਇਕ ਕੋਲ ਭੇਜ ਦਿੰਦਾ ਸੀਗਾ ਅਤੇ ਉੱਥੇ ਇਹ ਗੱਲਬਾਤ ਕਰਕੇ ਪੈਸਿਆਂ ਦਾ ਪੂਰਾ ਲੈਣ ਦੇਣ ਕਰਕੇ ਮਾਮਲਾ ਜਿਹੜਾ ਨਿਪਟਾ ਦਿੱਤਾ ਜਾਂਦਾ ਸੀ।
ਹੂੰ
ਤਾਂ ਸਿੱਧੇ ਤੌਰ ਤੇ ਪਹਿਲਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ, ਫਿਰ ਲੋਕੀ ਜਿਹੜਾ ਆ ਜਿਹੜਾ ਤੰਗ ਪਰੇਸ਼ਾਨ ਹੋ ਕੇ ਆਪਣਾ ਮਾਮਲਾ ਸੁਲਝਾਉਣ ਵਾਸਤੇ ਪਹੁੰਚ ਕਰਦੇ ਸਨ ਅਤੇ ਜਦੋਂ ਪਹੁੰਚ ਕਰਦੇ ਸਨ ਤਾਂ ਉਹਨਾਂ ਤੋਂ ਪੈਸੇ ਲੈ ਕੇ ਸੈਟਲਮੈਂਟ ਕਰ ਲਈ ਜਾਂਦੀ ਸੀਗੀ। ਹਾਲਾਂਕਿ ਇਹ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ ਉਸ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਜਦੋਂ ਚੌਦਾਂ ਤਰੀਕ ਨੂੰ ਕੰਪਲੇਂਟ ਦਿੱਤੀ ਗਈ ਇਹ ਤਾਂ ਉਸ ਕੰਪਲੇਂਟ ਦੇ ਵਿੱਚ ਜਿਵੇਂ ਜਿਵੇਂ ਕਹਿ ਸਕਦੇ ਆ ਪੱਤੇ ਖੁੱਲ੍ਹਦੇ ਗਏ ਤਾਂ ਉਸ ਮੁਤਾਬਿਕ ਹੀ ਜੋ ਕਾਰਵਾਈਆਂ ਨੇ ਉਹ ਹੁੰਦੀਆਂ ਗਈਆਂ ਅਤੇ ਹੁਣ ਇਸ ਦੇ ਵਿੱਚ ਵੱਡੀ ਕਾਰਵਾਈ ਵਿਧਾਇਕ ਜਿਹੜੇ ਕਹਿ ਸਕਦੇ ਰਮਨ ਅਰੋੜਾ ਨੇ ਉਹਨਾਂ ਦੇ ਉੱਪਰ ਹੋਈ ਹੈ ਅਤੇ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਮੌਜੂਦਾ ਸੱਤਾ ਤੇ ਸਰਕਾਰ ਦਾ ਜੇਕਰ ਕੋਈ ਐਮਐਲਏ ਹੈ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਉਸਨੇ ਕੋਈ ਹੇਰ ਫੇਰ ਕਰਦਾ ਤਾਂ ਉਸ ਨੂੰ ਆਪਣੇ ਆਪ ਦੇ ਬੰਦੇ ਨੂੰ ਬਚਾ ਲਿਆ ਜਾਂਦਾ ਸੀਗਾ, ਪਰ ਬੀਤੇ ਦਿਨ ਮੁੱਖ ਮੰਤਰੀ ਹੋਰਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਚਾਹੇ ਉਹ ਆਪਣਾ ਹੋਵੇ ਚਾਹੇ ਉਹ ਕੋਈ ਹੋਰ ਹੋਵੇ, ਪਰ ਕਾਰਵਾਈ ਉਸ ਤੇ ਹੋਏਗੀ ਹੋਏਗੀ ਜੇਕਰ ਕੋਈ ਭ੍ਰਿਸ਼ਟਾਚਾਰ ਨੂੰ ਫੈਲਾਏਗਾ। ਇਹ ਇੱਕ ਵਿਅਕਤੀ ਵਿਸ਼ੇਸ਼ ਦੇ ਖਿਲਾਫ ਮੁਹਿੰਮ ਨਹੀਂ ਗੀ, ਇਹ ਭ੍ਰਿਸ਼ਟਾਚਾਰ ਦੇ ਖਿਲਾਫ ਹੈ ਅਤੇ ਕੋਈ ਵੀ ਵਿਅਕਤੀ ਹੋਵੇ ਉਸ ਦੇ ਖਿਲਾਫ ਵੱਡੀ ਕਾਰਵਾਈ ਹੋਏਗੀ ਅਤੇ ਉਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ। ਪਰ ਹੁਣ ਸਵਾਲ ਹੈ, ਕਿਉਂਕਿ ਅੱਜ ਰਿਮਾਂਡ ਮਿਲੇਗਾ, ਰਿਮਾਂਡ ਹਾਸਲ ਕਰਕੇ ਰਮਨ ਅਰੋੜਾ ਹੋਰਾਂ ਤੋਂ ਵਿਜੀਲੈਂਸ ਹੋਰ ਜਿਹੜੀ ਪੁੱਛ ਪੜਤਾਲ ਆ ਉਹ ਕਰੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਇਸ ਪੂਰੇ ਕਹਿ ਸਕਦੇ ਨੈਕਸਸ ਦੇ ਵਿੱਚ ਦੋ ਵਿਅਕਤੀ ਤਾਂ ਸਿਰਫ ਜੁੜੇ ਹੋ ਨਹੀਂ ਸਕਦੇ, ਕਿਉਂਕਿ ਜਾਂ ਤਿੰਨ ਨਹੀਂ ਜੁੜੇ ਹੋ ਸਕਦੇ ਇਹ, ਕਿਉਂਕਿ ਜੇਕਰ ਕੋਈ ਵਿਅਕਤੀ ਨੂੰ ਲੈ ਕੇ ਆਉਂਦਾ ਸੀਗਾ, ਏਟੀਪੀ ਨੋਟਿਸ ਜਾਰੀ ਕਰਦਾ ਸੀਗਾ ਜਾਂ ਉਸ ਦੇ ਕੋਲ ਪਹੁੰਚ ਕਰਦੇ ਸਨ, ਫਿਰ ਉਸਦੇ ਜੋ ਵਿਧਾਇਕ ਨੇ ਉਹਨਾਂ ਕੋਲ ਅਪਰੋਚ ਹੁੰਦੀ ਸੀ, ਪੀਏ ਉਹਦੇ ਵਿੱਚ ਰਲਦਾ ਸੀਗਾ, ਹੋਰ ਵੀ ਕੋ ਬਹੁਤ ਸਾਰੇ ਜਿਹੜੇ ਨਾਮ ਨੇ ਉਹ ਇਸ ਦੇ ਵਿੱਚ ਆ ਸਕਦੇ ਨੇ। ਅਤੇ ਜਦੋਂ ਵਿਜੀਲੈਂਸ ਕਹਿ ਸਕਦੇ ਜਾਂਚ ਪੜਤਾਲ ਕਰੇਗੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਕਹਿ ਸਕਦੇ ਨੋਟਿਸ ਕੱਢਣੇ ਸ਼ੁਰੂ ਕੀਤੇ ਨੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਜੋ ਜਾਇਦਾਦ ਆਮਦਨ ਹੈ ਉਹ ਰਮਨ ਅਰੋੜਾ ਹੋਰਾਂ ਦੀ ਵਧੀ ਆ, ਅਤੇ ਜੇਕਰ ਉਹਦੇ ਵਿੱਚ ਆਮਦਨ ਹੋਰ ਜ਼ਿਆਦਾ ਵੱਧਦੀ ਹੋਈ ਦਿਖਾਈ ਦਿੱਤੀ ਤਾਂ ਹੋ ਸਕਦਾ ਕਿ ਰਮਨ ਅਰੋੜਾ ਹੋਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੋਰ ਵੀ ਵੱਧ ਸਕਦੀਆਂ ਨੇ, ਕਿਉਂਕਿ ਜੇਕਰ ਭ੍ਰਿਸ਼ਟਾਚਾਰ ਫੈਲਾ ਰਿਹਾ ਸੀਗਾ ਰਮਨ ਅਰੋੜਾ, ਵਿਧਾਇਕ ਰਮਨ ਅਰੋੜਾ ਭ੍ਰਿਸ਼ਟਾਚਾਰ ਫੈਲਾ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਇਹ ਕਹਿ ਸਕਦੇ ਕਿ ਇੱਕ ਤਰੀਕੇ ਦੇ ਜ਼ਰੀਏ ਨਹੀਂ ਫੈਲਾ ਰਹੇ ਹੋਣੇ, ਇਹ ਉਹਨੂੰ ਦੋ ਤਿੰਨ ਤਰੀਕੇ ਹੋਰ ਰੱਖੇ ਹੋਣੇ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਭ੍ਰਿਸ਼ਟਾਚਾਰ ਜ਼ਰੂਰ ਜਿਹੜਾ ਕਿ ਉਹਨਾਂ ਨੇ ਫੈਲਾਇਆ ਹੋਣਾ ਅਤੇ ਉਸ ਦੇ ਚੱਲਦਿਆਂ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਾਰਵਾਈਆਂ ਹੋ ਸਕਦੀਆਂ ਨੇ।
ਹੂੰ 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 ਹੂੰ
ਪਰ ਹੁਣ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਜਿਹੜੀਆਂ ਕਹਿ ਸਕਦੇ ਵੱਧ ਚੁੱਕੀਆਂ ਨੇ ਅਤੇ ਮੁਸ਼ਕਲਾਂ ਹੋਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਫਿਲਹਾਲ ਰਮਨ ਅਰੋੜਾ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾਏਗਾ ਔਰ ਇੱਥੋਂ ਤੱਕ ਵੀ ਉਮੀਦ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਹੋਰ ਵੀ ਕਈ ਸਾਰੇ ਭੇਤ ਖੁੱਲਣਗੇ। ਔਰ ਇਹ ਵੀ ਜੋ ਮੰਗ ਕੀਤੀ ਜਾ ਰਹੀ ਹੈ ਵਿਰੋਧੀ ਧਿਰਾਂ ਦੇ ਵੱਲੋਂ ਵੀ, ਔਰ ਦੇਖੋ ਆਮ ਆਦਮੀ ਪਾਰਟੀ ਦੇ ਅੰਦਰੋਂ ਵੀ ਜੋ ਹੈ ਕੁੰਵਰ ਵਿਜੇ ਪ੍ਰਤਾਪ ਦਾ ਵੀ ਬਿਆਨ ਸਾਹਮਣੇ ਆਇਆ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਨੇ। ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਵਿਧਾਇਕ ਮੰਤਰੀਆਂ ਦੇ ਖਿਲਾਫ ਇਸੇ ਕਦਰ ਸ਼ਿਕੰਜਾ ਕੱਸ ਚੁੱਕੀ ਹੈ, ਲੇਕਿਨ ਲੇਕਿਨ ਇੱਕ ਲੌਜੀਕਲ ਕਨਕਲੂਜਨ ਤੱਕ ਨਹੀਂ ਪਹੁੰਚ ਪਾਈ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ ਸਭ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਰਹਿਣਗੀਆਂ, ਕਿਉਂਕਿ ਇਸ ਨੂੰ ਕਿਹਾ ਜਾ ਰਿਹਾ ਹੈ ਕਿ ਸੰਗਰੂਰ ਚੋਣਾਂ ਤੋਂ ਪਹਿਲਾਂ ਸਿੰਗਲਾ ਦੀ ਗ੍ਰਿਫਤਾਰੀ ਹੋਈ ਸੀ, ਹੁਣ ਲੁਧਿਆਣਾ ਜ਼ਿਮਨੀ ਚੋਣਾਂ ਤੋਂ ਪਹਿਲਾਂ ਅਰੋੜਾ ਦੀ।
ਬਿਲਕੁਲ ਗਗਨ, ਦੇਖੋ ਕਿਉਂਕਿ ਜੇ ਇਸ ਪੂਰੇ ਮਾਮਲੇ ਨੂੰ ਦੇਖਿਆ ਜਾਵੇ, ਕਿਉਂਕਿ ਵਿਰੋਧੀ ਧਿਰਾਂ ਹੋਣ ਚਾਹੇ ਕਹਿ ਸਕਦੇ ਹਾਂ ਸੱਤਾ ਧਿਰ ਦੇ ਕੁਝ ਐਮਐਲਏ ਹੋਣ, ਉਹ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਕੁਝ ਸਵਾਲ ਨੇ ਜਿਹੜੇ ਜ਼ਰੂਰ ਚੱਕ ਰਹੇ ਨੇ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜੋ ਕਹਿ ਸਕਦੇ ਹਾਂ ਸਾਬਕਾ ਸਿਹਤ ਮੰਤਰੀ ਨੇ, ਉਸ ਸਮੇਂ ਦੇ ਮੌਜੂਦਾ ਸਿਹਤ ਮੰਤਰੀ ਸੀਗੇ, ਉਸ ਸਮੇਂ ਦੇ ਮੰਤਰੀ ਸੀਗੇ ਵਿਜੇ ਸਿੰਗਲਾ, ਜੋ ਮਾਨਸਾ ਤੋਂ ਵਿਧਾਇਕ ਨੇ ਇਸ ਸਮੇਂ, ਉਹਨਾਂ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਹੋਇਆ ਕਿ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਹਿ ਸਕਦੇ ਆ ਕੁਝ ਦਿਨ ਜਿਹੜਾ ਜੁਡੀਸ਼ੀਅਲ ਰਹੇ, ਜੇਲ੍ਹ ਯਾਤਰਾ ਕਰਨੀ ਪਈ ਉਹਨਾਂ ਨੂੰ ਅਤੇ ਉਸ ਤੋਂ ਬਾਅਦ ਜਿਹੜਾ ਉਹ ਜ਼ਮਾਨਤ ਤੇ ਆ ਗਏ ਅਤੇ ਕੇਸ ਰਫਾ ਦਫਾ ਹੋ ਗਿਆ, ਕਿਉਂਕਿ ਸਿੱਧੇ ਤੌਰ ਤੇ ਕੋਈ ਰਿਕਵਰੀ ਕਹਿ ਸਕਦੇ ਆ ਜਾਂ ਕਹਿ ਸਕਦੇ ਕੁਝ ਬਰਾਮਦਗੀਆਂ ਜਿਹੜੀਆਂ ਨਹੀਂ ਹੋਈਆਂ, ਜਿਸ ਕਰਕੇ ਇਹ ਕੋਈ ਕੇਸ ਸਟਰੋਂਗ ਨਹੀਂ ਹੋਇਆ। ਦੂਸਰਾ ਜੋ ਕਹਿ ਸਕਦੇ ਇੱਕ ਬਠਿੰਡਾ ਦਿਹਾਤੀ ਤੋਂ ਐਮਐਲਏ ਸਨ ਜਿਹੜੇ ਅਮਿਤ ਰਤਨ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਜ਼ਮਾਨਤ ਤੇ ਬਾਹਰ ਆ ਗਏ।
ਹੂੰ
ਉਹਨਾਂ ਦੀ ਜਿਹੜਾ ਕੇਸ ਜ਼ਿਆਦਾ ਸਟਰੋਂਗ ਨਹੀਂ ਸੀਗਾ, ਉਹ ਜਿਹੜੇ ਕਹਿ ਸਕਦੇ ਇਸ ਸਮੇਂ ਉਹਨਾਂ ਨੂੰ ਰਾਹਤ ਰਾਹਤ।
ਮਿਲੀ ਹੋਈ ਹੈ।
ਜੀ
ਉੱਥੇ ਜੇਕਰ ਰਮਨ ਅਰੋੜਾ ਹੋਰਾਂ ਦਾ ਜ਼ਿਕਰ ਕੀਤਾ ਜਾਵੇ, ਉਸੇ ਚੀਜ਼ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਸਵਾਲ ਖੜੇ ਕੀਤੇ ਨੇ ਕਿ ਇੱਕ ਜਿਹੜਾ ਅਖੀਰ ਤੇ ਨਤੀਜਾ, ਉਹ ਨਤੀਜਾ ਕੋਈ ਨਹੀਂ ਨਿਕਲਦਾ ਹੋਇਆ ਨਜ਼ਰ ਨਹੀਂ ਆਉਂਦਾ। ਭ੍ਰਿਸ਼ਟਾਚਾਰ ਫੈਲਦਾ ਤਾਂ ਉਸ ਨੂੰ ਜਿਹੜਾ ਕਿ ਜੇਕਰ ਕੋਈ ਅਜਿਹਾ ਫੈਲਾ ਵੀ ਰਿਹਾ ਤਾਂ ਉਸ ਨੂੰ ਸਮਝਾ ਵੀ ਲੈਣਾ ਚਾਹੀਦਾ ਕਿ ਇਹ ਅਜਿਹਾ ਨਹੀਂ ਕਰਨਾ ਚਾਹੀਦਾ, ਜਾਂ ਉਸ ਤੇ ਜੇਕਰ ਕਾਰਵਾਈ ਹੋ ਰਹੀ ਹੈ ਤਾਂ ਕਾਰਵਾਈ ਦਾ ਵੀ ਕੋਈ ਨਤੀਜਾ ਨਹੀਂ ਨਿਕਲ ਰਿਹਾ। ਦੂਸਰੇ ਪਾਸੇ ਵਿਰੋਧੀ ਧਿਰਾਂ ਵੱਲੋਂ ਇਹ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜਦੋਂ ਕਹਿ ਸਕਦੇ ਬਾਈ ਇਲੈਕਸ਼ਨ ਸੰਗਰੂਰ ਆਈ ਸੀਗੀ, ਉਸ ਸਮੇਂ ਜਿਹੜੀ ਕਹਿ ਸਕਦੇ ਆ ਕਾਰਵਾਈ ਆ ਉਹ ਜੋ ਕਹਿ ਸਕਦੇ ਆ ਵਿਜੇ ਸਿੰਗਲਾ ਹੋਰਾਂ ਦੇ ਉੱਪਰ ਕੀਤੀ ਗਈ, ਤਾਂ ਉੱਥੇ ਖਾਸ ਤੌਰ ਤੇ ਕਹਿ ਸਕਦੇ ਹੁਣ ਲੁਧਿਆਣਾ ਬਾਈ ਇਲੈਕਸ਼ਨ ਨੂੰ ਜਿਹੜਾ ਇਸ ਜਲੰਧਰ ਦੇ ਉੱਪਰ ਵਿੱਚ ਜੋ ਵਿਧਾਇਕ ਦੇ ਉੱਪਰ ਕਾਰਵਾਈ ਹੋਈ ਆ ਉਸ ਦੇ ਨਾਲ ਜੋੜਿਆ ਜਾ ਰਿਹਾ, ਕਿਉਂਕਿ ਵਿਰੋਧੀ ਧਿਰਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਵਿਧਾਇਕ ਦੇ ਉੱਪਰ ਕਾਰਵਾਈ ਕਰਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜੋ ਸੱਤਾ ਤੇ ਸਰਕਾਰ ਪਾਰਟੀ ਹੈ ਉਹ ਜਾਣਨਾ ਚਾਹੁੰਦੀ ਹੈ ਕਿ ਅਸੀਂ ਆਪਣੇ ਵਿਧਾਇਕ ਦੇ ਉੱਪਰ ਵੀ ਕਾਰਵਾਈ ਕਰ ਰਹੇ ਹਾਂ, ਅਸੀਂ ਆਪਣੇ ਵਿਧਾਇਕ ਦੇ ਉੱਪਰ ਵੀ ਕਾਰਵਾਈ ਕੀਤੀ, ਜੇਕਰ ਉਹ ਗਲਤ ਸੀਗਾ ਤਾਂ।
ਹੂੰ
ਦੂਸਰੇ ਤਰਫ ਜੋ ਕਹਿ ਸਕਦੇ ਆ ਲਗਾਤਾਰ ਜੋ ਵਿਰੋਧੀ ਧਿਰਾਂ ਨੇ ਉਹ ਇਸ ਚੀਜ਼ ਨੂੰ ਲੈ ਕੇ ਸਵਾਲ ਵੀ ਬਹੁਤ ਸਾਰੇ ਖੜੇ ਕਰ ਰਹੀਆਂ ਨੇ ਕਿ ਜੋ ਟਾਈਮਿੰਗ ਹੈ ਕਾਰਵਾਈ ਦੀ ਉਸ ਨੂੰ ਲੈ ਕੇ, ਪਰ ਸੱਤਾ ਧਿਰ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਜਦੋਂ ਵੀ ਕੋਈ ਸ਼ਿਕਾਇਤ ਆਏਗੀ ਉਸ ਵਿਅਕਤੀ ਦੇ ਉੱਪਰ ਕਾਰਵਾਈ ਕੀਤੀ ਜਾਏਗੀ, ਕਿਉਂਕਿ ਚੌਦਾਂ ਤਰੀਕ ਨੂੰ ਸ਼ਿਕਾਇਤ ਆਉਂਦੀ ਹੈ, ਚੌਦਾਂ ਤਰੀਕ ਨੂੰ ਜਿਹੜਾ ਕਹਿ ਸਕਦੇ ਸ਼ਿਕਾਇਤ।
ਕਮਲ, ਅੱਛਾ, ਅਗਰ ਜਿਸ ਤਰ੍ਹਾਂ ਕਿ ਮੋਟੇ-ਮੋਟੇ ਪੈਸੇ ਲੋਕਾਂ ਤੋਂ ਵਸੂਲੇ ਜਾਂਦੇ ਸੀ, ਹਨਾ, ਲੋਕਾਂ ਨੂੰ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਕੀਤਾ ਜਾਂਦਾ ਸੀ, ਆਰਥਿਕ ਤੌਰ ਤੇ ਵੀ ਪਰੇਸ਼ਾਨ ਕੀਤਾ ਜਾ ਰਿਹਾ ਸੀ। ਅਗਰ ਪੈਸਿਆਂ ਦੀ ਗੱਲ ਕੀਤੀ ਜਾਏ, ਜਾਣਕਾਰੀ ਤਾਂ ਇਹ ਵੀ ਹੈ ਕਿ ਇੰਨੇ ਜ਼ਿਆਦਾ ਨੋਟ ਸਨ ਕਿ ਨੋਟ ਗਿਣਨ ਵਾਲੀ ਮਸ਼ੀਨ ਮੰਗਵਾਉਣੀ ਪਈ ਸੀ।
ਦੇਖੋ ਗਗਨ, ਕਿਉਂਕਿ ਜਦੋਂ ਕਿਸੇ ਵਿਅਕਤੀ ਨੂੰ ਪਰੇਸ਼ਾਨ ਕੀਤਾ ਜਾਏਗਾ, ਚਾਹੇ ਉਸ ਨੂੰ ਕਿ ਦੇਖਿਆ ਜਾਵੇ ਆਰਥਿਕ ਪੱਖੋਂ, ਚਾਹੇ ਕਿਸੇ ਮਾਨਸਿਕ ਪੱਖੋਂ ਪਰੇਸ਼ਾਨ ਕੀਤਾ ਜਾਵੇ, ਵਿਅਕਤੀ ਪਰੇਸ਼ਾਨ ਹੁੰਦਾ ਹੀ ਹੁੰਦਾ। ਅਤੇ ਇਸ ਪੂਰੇ ਮਾਮਲੇ ਦੇ ਵਿੱਚ ਕੀ ਸੀਗਾ, ਜਦੋਂ ਨੋਟਿਸ ਕੱਢਿਆ ਜਾਂਦਾ ਸੀਗਾ, ਨੋਟਿਸ ਕੱਢ ਕੇ ਬੰਦੇ ਨੂੰ ਡਰਾ ਦਿੱਤਾ ਜਾਂਦਾ ਸੀਗਾ, ਬੰਦਾ ਡਰਦਾ ਹੋਇਆ ਨੋਟਿਸ ਕੱਢਣ ਵਾਲੇ ਵਿਅਕਤੀ ਕੋਲ ਪਹੁੰਚਦਾ ਸੀਗਾ ਕਿ ਤੁਸੀਂ ਜੀ ਇਸ ਨੂੰ ਨਿਬੇੜ ਦਿਓ। ਉਹ ਉੱਥੋਂ ਐਮਐਲਏ ਦਾ ਰੈਫਰੈਂਸ ਦੇ ਦਿੰਦੇ ਸੀ ਕਿ ਜੀ ਤੁਸੀਂ ਐਂ ਕਰੋ ਵਿਧਾਇਕ ਸਾਹਿਬ ਕੋਲ ਚਲੇ ਜਾਓ, ਵਿਧਾਇਕ ਸਾਹਿਬ ਤੁਹਾਡਾ ਜਿਹੜਾ ਮਸਲਾ ਹੱਲ ਕਰਵਾ ਦੇਣਗੇ। ਗਾਂਹ ਵਿਧਾਇਕ ਸਾਹਿਬ ਦਾ ਜਿਹੜਾ ਪੀਏ ਹੁੰਦਾ ਸੀਗਾ, ਪੀਏ ਕਿਤੇ ਨਾ ਕਿਤੇ ਰਾਬਤੇ ਦੇ ਵਿੱਚ ਹੁੰਦਾ ਸੀਗਾ ਕਿ ਜੀ ਮੈਂ ਨਿਬੇੜ ਦੇਣਾ, ਤੁਸੀਂ ਆਪਣੇ ਬਾਹਰੇ ਬਾਹਰ ਗੱਲ ਕਰ ਲਓ, ਤਾਂ ਉਹਦੇ 'ਚ ਰੁਪਏ ਲਏ ਜਾਂਦੇ ਸਨ, ਪੈਸੇ ਲਏ ਜਾਂਦੇ ਸਨ।
ਹੂੰ
ਹਾਲਾਂਕਿ ਹੁਣ ਆਪਾਂ ਨੂੰ ਇਸ ਦੇ ਵਿੱਚ ਇਹ ਜਾਣਕਾਰੀ ਨਹੀਂ ਹੈ ਕਿ ਹਜ਼ਾਰਾਂ ਦੇ ਹਿਸਾਬ ਨਾਲ ਸੀਗੇ, ਲੱਖਾਂ ਰੁਪਏ ਦੇ ਹਿਸਾਬ ਨਾਲ ਸੀਗੇ, ਕਿਉਂਕਿ ਹੁਣ ਇਹ ਤਾਂ ਲੱਖਾਂ ਦੇ ਹਿਸਾਬ ਨਾਲ ਕੋਈ ਵੀ ਵਿਅਕਤੀ ਹੁੰਦਾ ਉਹਨੇ ਆਪਣੀ ਪੂਰੀ ਜਿਹੜੀ ਜ਼ਿੰਦਗੀ ਦੀ ਪੂੰਜੀ ਘਰ ਬਣਾਉਣ ਵਾਸਤੇ ਲਗਾਈ ਹੁੰਦੀ ਹੈ, ਤੇ ਜੇਕਰ ਉਸੇ ਘਰ ਨੂੰ ਜਾਂ ਕਮਰਸ਼ੀਅਲ ਸਾਈਟ ਆ ਜਾਂ ਕੋਈ ਵੀ ਦੁਕਾਨ ਹੈ, ਉਸ ਨੂੰ ਜੇ ਤੁਸੀਂ ਕਹਿ ਦੋ ਕਿ ਜੀ ਇਹ ਗਲਤ ਤਰੀਕੇ ਨਾਲ ਬਣੀ ਹੈ, ਇਸ ਨੂੰ ਢਹਿ ਢੇਰੀ ਕੀਤਾ ਜਾਏਗਾ, ਤਾਂ ਬੰਦਾ ਕਿਤੇ ਨਾ ਕਿਤੇ ਪਰੇਸ਼ਾਨ ਹੁੰਦਾ।
ਹੂੰ
ਤਾਂ ਉਸੇ ਦੇ ਚੱਲਦਿਆਂ ਜਿਹੜਾ ਇਹ ਪੂਰਾ ਕਿਸੇ ਦੇ ਮਾਮਲਾ ਸੀਗਾ, ਉਸ ਦੇ ਵਿੱਚ ਆਰਥਿਕ ਤੌਰ ਤੇ ਮਾਨਸਿਕ ਤੌਰ ਤੇ ਵਿਅਕਤੀ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ।
ਹੂੰ ਨਹੀਂ, ਉਹ ਠੀਕ ਹੈ। ਮੇਰਾ ਸਵਾਲ ਇਹ ਹੈ ਕਿ ਜਿਸ ਵੇਲੇ ਵਿਜੀਲੈਂਸ ਨੇ ਛਾਪਾ ਮਾਰਿਆ ਰਮਨ ਅਰੋੜਾ ਦੇ ਘਰੇ, ਜਿਸ ਵੇਲੇ ਛਾਪਾ ਮਾਰਿਆ ਕਿ ਇੰਨਾ ਜ਼ਿਆਦਾ ਨਗਦ ਸੀ ਕਿ ਨੋਟ ਗਿਣਨ ਵਾਲੀ ਮਸ਼ੀਨ ਮੰਗਵਾਉਣੀ ਪੈ ਗਈ ਉੱਥੇ।
ਜੇਕਰ ਮੰਨ ਲਓ ਲੱਖਾਂ ਰੁਪਏ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਸੀ, ਮੈਂ ਉੱਥੇ ਉੱਥੇ ਆ ਰਿਹਾ ਗਗਨ। ਦੇਖੋ, ਕਿਉਂਕਿ ਜਦੋਂ ਪੈਸਾ ਜ਼ਿਆਦਾ ਲਿਆ ਜਾਵੇ, ਕਿ ਲੱਖਾਂ ਰੁਪਏ ਦੇ ਹਿਸਾਬ ਨਾਲ ਪੈਸਾ ਦੋ ਨੰਬਰ ਦੇ ਵਿੱਚ ਲਿਆ ਗਿਆ ਹੋਣਾ, ਤਾਂ ਉਹ ਸਿੱਧੇ ਤੌਰ ਤੇ ਬੈਂਕ ਦਾ ਜਮ੍ਹਾਂ ਕਰਾਇਆ ਨਹੀਂ ਹੋਣਾ। ਰਮਨ ਅਰੋੜਾ ਹੋਰਾਂ ਨੇ ਆਪਣੇ ਕਿਸੇ ਪੀਏ ਦੇ, ਆਪਣੇ ਕਿਸੇ ਸਾਥੀਆਂ ਦੇ ਕਰੀਬੀ ਜਾਂ ਆਪਣੇ ਘਰੇ ਕਿਤੇ ਨਾ ਕਿਤੇ ਲੁਕੋ ਕੇ ਰੱਖਿਆ ਹੋਣਾ ਕਿ ਇਹ ਪੈਸਾ ਇਸੇ ਤਰੀਕੇ ਨਾਲ, ਕਿਉਂਕਿ ਉਹ ਸਿੱਧੇ ਤੌਰ ਤੇ ਦੋ ਨੰਬਰ ਦੇ ਵਿੱਚ ਕਮਾਇਆ ਹੋਇਆ ਪੈਸਾ ਸੀਗਾ। ਅਤੇ ਜਦੋਂ ਵਿਜੀਲੈਂਸ ਨੇ ਰੇਡ ਕੀਤੀ, ਰੇਡ ਦੇ ਦੌਰਾਨ ਇਹ ਜਾਣਕਾਰੀਆਂ ਆਈਆਂ ਕਿ ਰਮਨ ਅਰੋੜਾ ਹੋਰਾਂ ਦੇ ਘਰ ਜਿਹੜਾ ਪੈਸਾ ਜਿਹੜਾ ਵੱਡੀ ਮਾਤਰਾ ਦੇ ਵਿੱਚ ਸੀਗਾ, ਜਿਸ ਨੂੰ ਗਿਣਨਾ ਕਹਿ ਸਕਦੇ ਆਸਾਨ ਨਹੀਂ ਸੀਗਾ ਕਿ ਮਿੰਟੋ ਮਿੰਟੀ ਉਸ ਨੂੰ ਗਿਣਿਆ ਜਾ ਸਕੇ।
ਹੂੰ
ਉਸੇ ਕਰਕੇ ਜਿਹੜੀ ਕਹਿ ਸਕਦੇ ਆ ਇੱਕ ਨੋਟ ਗਿਣਨ ਵਾਲੀ ਮਸ਼ੀਨ ਹੈ ਜਿਹੜੀ, ਉਹ ਕਹਿ ਸਕਦੇ ਮੰਗਵਾਈ ਗਈ ਆ। ਤੇ ਹੁਣ ਤਾਂ ਉਹ ਵੀ ਇੱਕ ਜਾਂਚ ਦਾ ਵਿਸ਼ਾ ਜਿਹੜਾ ਕਹਿ ਸਕਦੇ ਆ ਇੱਕ ਐਂਗਲ ਹੈ ਵਿਜੀਲੈਂਸ ਦਾ ਕਿ ਇੰਨੇ ਪੈਸੇ ਆਏ ਕਿੱਥੋਂ, ਕਿਉਂਕਿ ਦੇਖੋ ਜੇਕਰ ਤੁਸੀਂ ਕੋਈ ਪ੍ਰਾਪਰਟੀ ਵੇਚੀ ਹੈ ਤਾਂ ਤੁਹਾਡੇ ਉਸ ਸਾਈਡ ਸਾਰੇ ਦਾ ਸਾਰਾ ਪੈਸਾ ਜਿਹੜਾ ਇੱਕ ਨੰਬਰ ਦੇ ਵਿੱਚ ਆਇਆ ਹੋਣਾ, ਉਹ ਸਾਰਾ ਪੈਸਾ ਤੁਸੀਂ ਜਿਹੜਾ ਸਿੱਧੇ ਤੌਰ ਤੇ ਕਹਿ ਸਕਦੇ ਆਪਦੇ ਬੈਂਕ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ।
ਹੂੰ
ਜੇਕਰ ਤੁਸੀਂ ਕੋਈ ਆਪਣੀ ਇਨਕਮ ਹੈ, ਤੁਹਾਡਾ ਕੋਈ ਕੰਮ ਹੈ, ਤੁਸੀਂ ਉਹ ਜਿਹੜਾ ਦੱਸ ਸਕਦੇ ਹੋ ਕਿ ਜੀ ਅਸੀਂ ਇੱਕ ਨੰਬਰ ਦੇ ਵਿੱਚ ਇਹ ਤੁਹਾਡਾ ਟੈਕਸ ਪੇ ਕਰਦੇ ਹੋਵੋਗੇ, ਤੁਸੀਂ ਸਾਰਾ ਬੈਂਕ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ। ਪਰ ਇੰਨੀ ਵੱਡੀ ਤਾਦਾਦ ਦੇ ਵਿੱਚ ਪੈਸਾ ਘਰੇ ਰਹਿਣਾ ਅਤੇ ਉਸ ਦਾ ਕਾਰਨ ਕੀ ਹੋ ਸਕਦਾ ਕਿ ਸਿੱਧੇ ਤੌਰ ਤੇ ਉਹ ਦੋ ਨੰਬਰ ਦਾ ਪੈਸਾ ਹੋਏਗਾ, ਬਲੈਕ ਮਨੀ ਕਹਿ ਸਕਦੇ ਜਿਸ ਨੂੰ, ਕਿ ਜਿਹੜਾ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨ ਤੰਗ ਪਰੇਸ਼ਾਨ ਕਰਕੇ ਕਮਾਇਆ ਗਿਆ ਹੋਏਗਾ। ਅਤੇ ਉਸ ਨੂੰ ਲੈ ਕੇ ਹੁਣ ਵਿਜੀਲੈਂਸ ਜਿਹੜਾ ਉਸ ਚੀਜ਼ ਤੇ ਵੀ ਜਾਂਚ ਪੜਤਾਲ ਕਰੇਗੀ ਕਿ ਜੋ ਪਝੱਤਰ ਅੱਸੀ ਦੇ ਤਕਰੀਬਨ ਜਿਹੜੀਆਂ ਫਾਈਲਾਂ ਨੇ ਰਮਨ ਅਰੋੜਾ ਹੋਰਾਂ ਤੋਂ ਬਰਾਮਦ ਹੋਈਆਂ ਨੇ, ਉਹਨਾਂ ਚੀਜ਼ਾਂ ਤੋਂ ਬਾਅਦ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਕਿ ਅੱਗੇ ਕਿੱਥੋਂ ਤੱਕ ਇਹ ਤਾਰਾਂ ਜਿਹੜੀਆਂ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਾਂ ਕਹਿ ਸਕਦੇ ਇਹ ਪੈਸਾ ਕਿੱਥੋਂ ਕਿੱਥੋਂ ਕਿਸ ਤਰੀਕੇ ਲਿਆ ਜਾਂਦਾ ਸੀਗਾ ਉੱਥੋਂ।
ਬੈਂਕ ਟ੍ਰਾਂਜੈਕਸ਼ਨ ਵੀ ਖੰਗਾਲੇ ਜਾਣਗੇ, ਬੈਂਕ ਟ੍ਰਾਂਜੈਕਸ਼ਨ ਵੀ ਖੰਗਾਲੇ ਜਾਣਗੇ ਜਾਂ ਖੰਗਾਲੇ ਗਏ?
ਦੇਖੋ ਗਗਨ, ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਖੰਗਾਲੀਆਂ ਜਾਣਗੀਆਂ। ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਜਿਹੜੀ ਖੰਗਾਲੀ ਜਾਏਗੀ, ਜਿਹੜੀ ਕਹਿ ਸਕਦੇ ਆ ਰਾਸ਼ੀ ਹੈ, ਜਿਹੜਾ ਪੈਸਾ ਬਰਾਮਦ ਹੋਇਆ, ਕਿ ਉਹ ਪੈਸਾ ਕਿੱਥੋਂ ਆਇਆ, ਕਿਸ ਤਰੀਕੇ ਆਇਆ, ਤੁਸੀਂ ਕਿੰਨਾ ਸਮਾਂ ਹੋ ਗਿਆ ਲੈਂਦਿਆਂ ਨੂੰ, ਕਿੱਥੋਂ ਕਿਵੇਂ ਰੱਖਿਆ ਸੀਗਾ, ਉਹ ਸਭ ਨੂੰ ਲੈ ਕੇ ਜਿਹੜਾ ਕਿ ਜਾਂਚ ਪੜਤਾਲ ਕੀਤੀ ਜਾਏਗੀ। ਦੂਸਰਾ, ਪਿਛਲੇ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਤਿੰਨ ਸਾਲਾਂ ਦਾ ਰਿਕਾਰਡ ਵੀ ਕਿਤੇ ਨਾ ਕਿਤੇ ਜੋ ਰਮਨ ਅਰੋੜਾ ਹੋਰਾਂ ਦਾ ਉਹ ਵੀ ਦੇਖਿਆ ਜਾ ਸਕਦਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹਨਾਂ ਦੀ ਆਮਦਨ ਦੇ ਵਿੱਚ ਕਿੰਨਾ ਵਾਧਾ ਹੋਇਆ, ਉਹਨਾਂ ਦੇ ਖਰਚੇ ਕੀ ਸੀਗੇ, ਆਮਦਨ ਕੀ ਸੀਗੀ, ਕਿਉਂਕਿ ਉਸ ਤੋਂ ਪਹਿਲਾਂ ਆਮਦਨ ਕੀ ਸੀਗੀ, ਉਸ ਦੇ ਉੱਪਰ ਵੀ ਕਿਤੇ ਨਾ ਕਿਤੇ ਜਿਹੜਾ ਫੋਕਸ ਕੀਤਾ ਜਾ ਸਕਦਾ, ਜਿਹੜਾ ਵਿਜੀਲੈਂਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਸਕਦੀ ਹੈ। ਚੋ ਤੀਸਰੀ ਗੱਲ, ਜੋ ਬੈਂਕ ਜਿਹੜੀਆਂ ਸਟੇਟਮੈਂਟਾਂ ਨੇ, ਬੈਂਕਾਂ ਦੇ ਵਿੱਚ ਕੀ ਕੁਛ ਜਿਹੜੀਆਂ ਅਦਾਇਗੀਆਂ ਹੋਈਆਂ ਨੇ, ਕੀ ਕੁਛ ਜਿਹੜਾ ਪੈਸਾ ਬਰਾਮਦ ਹੋਇਆ ਜਾਂ ਪ੍ਰਾਪਤ ਕੀਤਾ, ਤਾਂ ਉਹ ਸਭ ਨੂੰ ਲੈ ਕੇ ਜਿਹੜੀ ਜਾਂਚ ਪੜਤਾਲ ਕੀਤੀ ਜਾਏਗੀ। ਕਿਉਂਕਿ ਜੇਕਰ ਇੱਕ ਵਿਧਾਇਕ ਦਾ ਜੇਕਰ ਇਨਕਮ ਦੇਖੀ ਜਾਵੇ ਤਾਂ ਸਵਾ ਕੁ ਲੱਖ ਰੁਪਏ ਦੇ ਆਸ-ਪਾਸ ਜੋ ਭੱਤੇ ਭੁੱਤੇ ਪਾ ਕੇ, ਜੋ ਸੈਲਰੀ ਸੁਲਰੀ ਪਾ ਕੇ ਲਗਭਗ ਬਣਦਾ, ਅਤੇ ਉਸ ਦੇ ਵਿੱਚੋਂ ਤੇਲ ਦਾ ਖਰਚਾ ਵੀ ਹੁੰਦਾ, ਆਉਣ ਜਾਣ ਦਾ ਖਰਚਾ ਵੀ ਹੁੰਦਾ, ਪਲੱਸ ਜੋ ਪੀਏ ਦਾ ਖਰਚਾ ਹੁੰਦਾ, ਮੋਬਾਈਲ ਭੱਤੇ ਹੋ ਗਏ, ਇਹ ਖਾਣ ਪੀਣ ਦਾ ਪ੍ਰਬੰਧ ਹੋ ਗਿਆ, ਉਹ ਸਾਰੇ ਖਰਚੇ ਜਿਹੜੇ ਪਾ ਕੇ ਸਵਾ ਕੁ ਲੱਖ ਰੁਪਏ ਦੇ ਆਸ-ਪਾਸ ਪਹੁੰਚਦਾ। ਜੇਕਰ ਰਮਨ ਅਰੋੜਾ ਹੋਰਾਂ ਦਾ ਪਿਛਲੇ ਸਮੇਂ ਦੇ ਵਿੱਚ ਆਮਦਨ ਦੋ ਹਜ਼ਾਰ ਬਾਈ ਤੋਂ ਪਹਿਲਾਂ, ਐਮਐਲਏ ਬਣਨ ਤੋਂ ਪਹਿਲਾਂ ਅਤੇ ਐਮਐਲਏ ਬਣਨ ਤੋਂ ਬਾਅਦ ਕਾਫੀ ਫਰਕ ਆਇਆ, ਤਾਂ ਉਸ ਦੇ ਵਿੱਚ ਵੀ ਸਿੱਧੇ ਤੌਰ ਤੇ ਕਹਿ ਸਕਦੇ ਮੁਸ਼ਕਲਾਂ ਨੇ ਜਿਹੜੀਆਂ ਰਮਨ ਅਰੋੜਾ ਹੋਰਾਂ ਦੀਆਂ ਵੱਧ ਸਕਦੀਆਂ ਨੇ।
ਠੀਕ ਹੈ, ਬਿਲਕੁਲ ਬਿਲਕੁਲ, ਔਰ ਕਾਫੀ ਲੰਬਾ ਚੌੜਾ ਕੈਲਕੂਲੇਸ਼ਨ ਤੁਸੀਂ ਦੱਸਿਆ ਔਰ ਇਸ ਨੂੰ ਜ਼ਾਹਿਰ ਜਿਹੀ ਗੱਲ ਹੈ ਕਿ ਥੋੜਾ ਜਿਹਾ ਸਮਾਂ ਵੀ ਲੱਗੇਗਾ ਔਰ ਕੀ ਕੁਝ ਟ੍ਰਾਂਜੈਕਸ਼ਨ ਹੋਈਆਂ ਨੇ। ਅੱਖ 'ਚ ਬਹੁਤ ਰੜਕਦਾ ਸੀ ਰਮਨ ਅਰੋੜਾ ਕਹਿੰਦੇ ਪੰਜਾਬ ਸਰਕਾਰ ਦੀ, ਪਹਿਲਾਂ ਸਿਕਿਉਰਿਟੀ ਵੀ ਵਾਪਸ ਲੈ ਲਈ ਸੀ, ਗੱਡੀਆਂ ਮੋੜਨ ਨੂੰ ਕਿਹਾ ਗਿਆ ਸੀ।
ਦੇਖੋ ਗਗਨ, ਕਿਉਂਕਿ ਇਹ ਪੂਰੇ ਮਾਮਲੇ ਨੂੰ ਦੇਖੋ ਨਾ, ਕਿਉਂਕਿ ਜਿਹੜੇ ਤਿੰਨ ਵਿਅਕਤੀਆਂ ਨੇ ਸ਼ਿਕਾਇਤ ਦਿੱਤੀ ਸੀਗੀ, ਚੌਦਾਂ ਮਈ ਦੋ ਹਜ਼ਾਰ ਪੱਚੀ ਦੀ ਸ਼ਿਕਾਇਤ ਹੈ। ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਸ਼ਿਕਾਇਤ ਹੈ ਜਿਹੜੀ ਦਿੱਤੀ ਜਾਂਦੀ ਹੈ ਵਿਜੀਲੈਂਸ ਕੋਲ, ਜਿਸ ਦੇ ਵਿੱਚ ਸੁਖਦੇਵ ਵਸ਼ਿਸ਼ਟ ਹੋਰਾਂ ਦੇ ਜਿਹੜਾ ਕਹਿ ਕੇ ਜਾਣਕਾਰੀ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਇੱਕ ਜਾਣਕਾਰੀ ਇਹ ਵੀ ਆਉਂਦੀ ਹੈ ਕਿ ਇੱਕ ਸਥਾਨਕ ਜਿਹੜਾ ਲੀਡਰ ਹੈ, ਜੋ ਕਹਿ ਸਕਦੇ ਐਮਐਲਏ ਵਿਧਾਇਕ ਹੈ, ਉਸ ਦੀ ਵੀ ਇਸ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ। ਤੇ ਉਸ ਸਮੇਂ ਵਿਜੀਲੈਂਸ ਜਾਂਚ ਪੜਤਾਲ ਸ਼ੁਰੂ ਕਰ ਦਿੰਦੀ ਹੈ। ਜਦੋਂ ਜਾਂਚ ਪੜਤਾਲ ਦੇ ਦੌਰਾਨ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿ ਜੋ ਕਹਿ ਸਕਦੇ ਆ ਰਮਨ ਅਰੋੜਾ, ਉਸ ਦੀ ਸਿੱਧੇ ਤੌਰ ਤੇ ਜਿਹੜੀ ਸ਼ਮੂਲੀਅਤ ਪਾਈ ਜਾ ਰਹੀ ਹੈ, ਅਤੇ ਉਸ ਸਮੇਂ ਤੁਰੰਤ ਪ੍ਰਭਾਵ ਦੇ ਨਾਲ ਜਦੋਂ ਇਹ ਜਾਣਕਾਰੀ ਪੰਜਾਬ ਸਰਕਾਰ ਤੱਕ ਪਹੁੰਚਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਐਕਸ਼ਨ ਕਰ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਸੁਰੱਖਿਆ ਗੱਡੀ ਉਸ ਨੂੰ ਲੈ ਕੇ ਜਿਹੜਾ ਕਿ ਹਟਾ ਦਿੱਤਾ ਜਾਂਦਾ।
ਹੂੰ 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 ਹੂੰ
ਦੂਸਰਾ, ਜਦੋਂ ਕਹਿ ਸਕਦੇ ਵਿਜੀਲੈਂਸ ਦੇ ਹੱਥ ਠੋਸ ਸਬੂਤ ਲੱਗ ਜਾਂਦੇ ਆ, ਸੁਖਦੇਵ ਵਸ਼ਿਸ਼ਟ ਜਿਹੜਾ ਕਿ ਕਹਿ ਸਕਦੇ ਜਦੋਂ ਉਸ ਤੋਂ ਪੁੱਛ ਪੜਤਾਲ ਹੁੰਦੀ ਹੈ ਤਾਂ ਠੋਸ ਸਬੂਤ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਜਾਂਦੀ।
ਫਿਰ ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ। ਖੈਰ, ਕਈ ਤਰ੍ਹਾਂ ਦੇ ਸਵਾਲ ਨੇ ਔਰ ਫਿਲਹਾਲ ਪੰਜਾਬ ਸਰਕਾਰ ਦੇ ਵੱਲੋਂ ਵੀ ਜੋ ਦਾਅਵਾ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਵੀ ਕੋਈ ਵੀ ਬਖਸ਼ਿਆ ਨਹੀਂ ਜਾਏਗਾ, ਲੇਕਿਨ ਉਸ ਨੂੰ ਲੈ ਕੇ ਜੋ ਸਵਾਲ ਵੀ ਵਿਰੋਧੀ ਧਿਰਾਂ ਦੇ ਵੱਲੋਂ ਵੀ ਖੜੇ ਕੀਤੇ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਅੰਦਰੋਂ ਵੀ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਸਾਹਮਣੇ ਆਇਆ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਲੌਜੀਕਲ ਕਨਕਲੂਜਨ ਤੱਕ ਦੀ ਜੋ ਮੰਗ ਕੀਤੀ ਜਾ ਰਹੀ ਹੈ, ਉੱਥੇ ਤੱਕ ਮਸਲਾ ਪਹੁੰਚੇਗਾ। ਇਸੇ ਨਜ਼ਰ ਬਣਾ ਕੇ ਰੱਖਣਾ, ਅਸੀਂ ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ।